ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨਵਾਂਸ਼ਹਿਰ ਦੇ ਪਿੰਡ ਮਜ਼ਾਰਾ ਨੌ ਆਬਾਦ ਰਾਜਾ ਸਾਹਿਬ ਦੇ sarpanch ਦੇ ਥੱਪੜ ਅਤੇ ਕਿਰਪਾਨ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਪਿੰਡ ਦੀ sarpanch ਨਸ਼ਿਆਂ ਨੂੰ ਲੈ ਕੇ ਸਰਕਾਰ ਵੱਲੋਂ ਭੇਜੇ ਗਏ ਪੋਸਟਰ ਲਗਾ ਰਹੀ ਸੀ। ਇਸ ਦੌਰਾਨ ਇੱਕ ਨਸ਼ੇੜੀ ਵਿਅਕਤੀ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਅਤੇ sarpanch ਦੇ ਘਰ ਦੇ ਬਾਹਰ ਹੀ ਉਸ ਨੂੰ ਥੱਪੜ ਮਾਰੇ ਗਏ ਅਤੇ ਜਦੋਂ sarpanch ਆਪਣੇ ਘਰ ਵੱਲ ਨੂੰ ਮੁੜਨ ਲੱਗਦੀ ਤਾਂ ਉਸ ਉੱਤੇ ਤਲਵਾਰ ਨਾਲ ਹਮਲਾ ਕੀਤਾ ਗਿਆ, ਜਿਸ ਦੀ ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਲਹੂ ਲਹਾਨ ਹੋਈ sarpanch ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਇਸ ਘਟਨਾ ਦੀ ਖਬਰ ਮਿਲਦੇ ਸਾਰ ਹੀ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਹਸਪਤਾਲ ਪਹੁੰਚੇ ਅਤੇ ਪੀੜਤ ਮਹਿਲਾ sarpanch ਦਾ ਹਾਲ ਚਾਲ ਪੁੱਛਿਆ। ਇਸ ਮੌਕੇ ਵਿਧਾਇਕ ਸੁਖਵਿੰਦਰ ਕੁਮਾਰ ਸੁੱਖੀ ਨੇ ਕਿਹਾ ਕਿ ਇਹ ਹਮਲਾ sarpanch ਤੇ ਨਹੀਂ, ਸਰਕਾਰ ਤੇ ਹੋਇਆ ਹੈ ਅਤੇ ਅਜਿਹੇ ਲੋਕਾਂ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਏਗਾ। ਆਓ ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ ਹਮਲੇ ਦੀ ਇਹ ਵੀਡੀਓ।
ਤਕਲੀਫ ਇਹ ਆ, ਤਕਲੀਫ ਹੈ ਜਿੱਦਾਂ ਤੁਸੀਂ ਸ਼ੀਸ਼ੀਆਂ ਵੇਚਦੇ ਸੀ ਨਾ।
ਕੀ ਤਕਲੀਫ ਹੈ ਤੈਨੂੰ? ਕੌਣ ਵੇਚਦਾ ਸੀ?
ਤੁਸੀਂ ਵੇਚਦੇ ਮਹਾਰਾਜ ਦੀ ਸਹੁੰ ਲੱਗੇ।
ਅਸੀਂ ਤਾਂ ਵੇਚੀਆਂ ਹੀ ਨਹੀਂ ਨਾ। ਅਸੀਂ ਮਹਾਰਾਜ ਦੇ ਚੜਨ ਨੂੰ ਤਿਆਰ ਹਾਂ।
ਤੁਸੀਂ ਇੱਥੇ ਵੇਚਦੇ ਆ।
ਅਰੇ ਅਸੀਂ ਖਾਂਦੇ ਆ।
ਤੁਸੀਂ ਡੋਡੇ ਵੀ ਵੇਚੇ ਆ, ਠੀਕ ਹੈ? ਡੋਡੇ ਵੀ ਵੇਚੇ ਉੱਥੇ ਦੁਕਾਨ ਤੇ। ਮੈਂ ਖੁਦ ਸ਼ੀਸ਼ੀਆਂ ਲੈਂਦਾ ਰਿਹਾ ਤੁਹਾਡੇ ਤੋਂ, ਠੀਕ ਹੈ? ਖੁਦ ਲੈਂਦਾ ਰਿਹਾ।
ਹਾਂ, ਇਹ ਤੇਰੀ
ਉਧਰ
ਖੁਦ ਲੈਂਦਾ ਰਿਹਾ ਮੈਂ ਸ਼ੀਸ਼ੀਆਂ ਤੁਹਾਡੇ ਤੋਂ, ਪਰਮਜੀਤ ਤੋਂ ਲਈਆਂ, ਪਰਮਜੀਤ ਤੋਂ।
ਤੂੰ ਕੀ ਵੇਚਦਾ ਵੇ?
ਹਾਂਜੀ।
ਤੂੰ ਕੀ ਵੇਚਦਾ?
ਮੈਂ ਨਹੀਂ ਵੇਚਿਆ। ਮੈਨੂੰ ਗੁੱਸਾ ਆਇਆ ਮੇਰੇ ਘਰ ਦੇ ਬਾਹਰ।
ਹਾਂਜੀ, ਬੰਗਾ। ਹਾਂਜੀ।
ਮੇਰੇ ਘਰ ਦੇ ਬਾਹਰ ਕਾਹਦੇ ਨਹੀਂ ਲਾ?
ਹਾਂਜੀ, ਬੰਗਾ ਪੈਂਦਾ ਹੈ।
ਮੇਰੇ ਘਰ ਦੇ ਮੋਹਰੇ ਲਾ ਕੇ ਤੂੰ ਆਈ।
ਹਾਂਜੀ।
ਤੂੰ ਮੈਨੂੰ ਕਹਿੰਦੀ, ਤੂੰ ਕਾਹਤੇ ਲਾਇਆ? ਤੂੰ ਕਾਹਤੇ ਲਾਇਆ?
ਆਏ ਓਏ, ਕੁੱਤੇ ਹਰਾਮ ਦਿਆ! ਇਹ ਤਾਇਆ ਆਈ ਮਾੜਾ ਜਿਹਾ ਆ ਕਿਰਪਾਨ ਮਾਰੀ ਮੇਰੀ ਮੰਮੀ ਨੇ। ਆ ਮੰਮੀ! ਏ ਮੰਮੀ!
ਸਰ, ਕੀ ਨਾਂ ਤੁਹਾਡਾ?
ਪ੍ਰਵੀਨ।
ਪ੍ਰਵੀਨ ਜੀ, ਕੀ ਗੱਲ ਹੋਈ ਹੈ, ਤੁਹਾਡੇ ਸੱਟ ਲੱਗੀਆਂ?
ਸਰ, ਮੈਂ ਉਹ ਜਿਹੜੇ ਗੁਆਂਢੀ ਆ ਨਾ, ਉਹ ਕਹਿੰਦੇ ਆਏ ਮੇਰੇ ਕੋਲੇ, ਕਹਿੰਦੇ ਨਸ਼ੇ ਵਿਰੁੱਧ ਪੋਸਟਰ ਕਾਹਤੇ ਲਾਏ ਆ? ਜਿਹੜੇ ਨਸ਼ਾ ਵਿਰੁੱਧ ਤੇ ਉਹ ਆਪਾਂ ਲਾਏ ਭਗਵੰਤ ਮਾਨ ਨੇ ਪੋਸਟਰ।
ਹਾਂਜੀ।
ਕਹਿੰਦੇ ਉਹ ਨਸ਼ਾ ਵਿਰੁੱਧ ਕਾਹਤੇ ਲਾਏ ਆ ਪੋਸਟਰ? ਮੈਂ ਕਿਹਾ ਉਹ ਸਰਕਾਰ ਨੇ ਭੇਜੇ, ਅਸੀਂ ਲਾਤੇ।
ਤੇ ਏਦਾਂ ਕਹਿ ਕੇ ਮੈਂ ਪਿੱਛੇ ਮੁੜ ਗਈ। ਉਹਨੇ ਪਿੱਛੇ ਕਿਰਪਾਨ ਤਾਂ ਪਹਿਲੇ ਲੈ ਕੇ ਆਇਆ ਸੀ ਘਰੋਂ, ਹੱਥ 'ਚ ਸੀ ਉਹਦੇ, ਕਿਰਪਾਨ ਮਾਰੀ ਮੇਰੇ, ਮੈਨੂੰ ਨਹੀਂ ਪਤਾ, ਫਿਰ ਮੈਂ ਡਿੱਗ ਗਈ।
ਉਹ ਨਸ਼ਾ ਕਰਦੇ ਬੰਦੇ ਉਹ ਵੀ?
ਨਸ਼ਾ ਵੇਚਦੇ ਆ, ਵੇਚਦੇ ਆ ਇੱਕ ਕੁੜੀਆਂ ਨਾਲ ਉਹਨਾਂ ਦੇ।
ਅੱਛਾ ਜੀ।
ਹਾਂ, ਤੇ ਉਹ ਮਜਾਰੇ ਦੇ ਹੀ ਆ, ਤੀਜਾ ਚੌਥਾ ਘਰ ਹੈ ਸਾਡੇ ਘਰ ਨਾਲ।
ਕਿਹੜੇ ਪਿੰਡ ਦੇ ਉਹ? ਅੱਛਾ ਜੀ, ਮੰਨ ਲਓ ਤੁਹਾਡੇ ਨੇੜੇ ਹੀ ਰਹਿੰਦੇ ਆ।
ਹਾਂਜੀ ਹਾਂਜੀ।
ਤੇ ਇਹ ਕਿਸੇ ਨੇ ਕਰਾਇਆ ਲੱਗਦਾ ਤੁਹਾਨੂੰ ਕਿ ਉਹਨਾਂ ਨੇ ਆਪੇ ਹੀ ਕੀਤਾ?
ਨਹੀਂ ਨਹੀਂ, ਆਪੇ। ਉਹਨੂੰ ਇਹ ਦੁੱਖ ਲੱਗਾ ਵੀ ਯੁੱਧ ਨਸ਼ਾ ਵਿਰੁੱਧ ਪੋਸਟਰ ਕਾਹਤੇ ਲਾਤੇ।
ਤੁਸੀਂ ਮਤਲਬ ਨਸ਼ੇ ਦੇ ਵਿਰੁੱਧ ਜਿਹੜੇ ਸਰਕਾਰ ਵੱਲੋਂ ਆ?
ਹਾਂਜੀ, ਉਹ ਪੋਸਟਰ ਲਗਾ ਸਰਕਾਰ ਵੱਲੋਂ ਆਏ ਸੀ।
ਉਹ ਪੋਸਟਰ ਸਰਕਾਰ ਵੱਲੋਂ ਆਏ ਸੀ? ਤੁਸੀਂ ਇੱਕ ਜ਼ਿੰਮੇਵਾਰੀ ਨਿਭਾਈ ਆ।
ਆਪਾਂ ਲਗਾਣੇ ਤਾਂ ਸੇ ਗਏ।
ਹਾਂਜੀ।
ਲਗਾਣੇ ਤਾਂ ਸੇ ਗਏ ਆਪਾਂ, ਜ਼ਿੰਮੇਵਾਰੀ ਨਿਭਾਉਣੀ ਸੀ ਜਦੋਂ ਉਹਨਾਂ ਨੇ ਭੇਜੇ ਬਣਾ ਕੇ ਨਾ।
ਠੀਕ ਹੈ।
ਪਰ ਰੱਖ ਥੋੜੇ ਲਾਣੇ ਸੀ, ਲਾਣੇ ਸੀ ਉਹ।
ਤੁਹਾਡੇ ਮਨ 'ਚ ਕੋਈ ਇਦਾਂ ਦਾ ਡਰ ਤਾਂ ਨਹੀਂ, ਹੁਣ ਖੜੇ ਰਹੋਗੇ ਨਸ਼ੇ ਦੇ ਵਿਰੁੱਧ?
ਹਾਂਜੀ ਹਾਂਜੀ, ਨਸ਼ੇ ਵਿਰੁੱਧ ਅਸੀਂ ਤਾਂ ਪਹਿਲਾਂ ਵੀ ਕਿਹਾ ਸੀ ਉਹਨਾਂ ਨੂੰ, ਇਸੇ ਗੱਲ ਦਾ ਉਹਨਾਂ ਨੂੰ ਤਲੰਗ ਲੱਗਦਾ ਸੀ। ਪਹਿਲਾਂ ਵੀ ਕਿਹਾ ਸੀ ਅਸੀਂ ਨਸ਼ੇ ਵਾਲੇ ਭਜਾਉਣੇ ਪਿੰਡੋਂ, ਇਸ ਕਰਕੇ ਉਹਨੇ ਕੈਸ ਰੱਖੀ ਤੇ ਹੁਣ ਪੋਸਟਰ ਲਗਾ ਤੇ ਉਦੋਂ ਜ਼ਿਆਦਾ ਜਿੱਦ ਕਰਨ ਲੱਗ ਗਿਆ। ਹਾਂਜੀ।
ਤੇ ਸੱਟ ਕਿੰਨੀ ਗਿਆ?
ਸੱਟ 20 ਟਾਂਕੇ ਲੱਗੇ ਜੀ।
20 ਟਾਂਕੇ ਲੱਗੇ?
ਤਲਵਾਰ ਮਾਰੀ।
ਇੱਕ ਇੱਕ ਵਾਰੀ ਮਾਰੀ ਕਿ
ਉਹ ਵੀ ਇੱਕੋ ਵਾਰੀ ਮਾਰੀ, ਮੈਨੂੰ ਤਾਂ ਡਹਿ ਕੇ ਬਾਅਦ ਚ ਨਹੀਂ ਪਤਾ ਮੈਨੂੰ ਕੋਨੇ ਕੋਨ ਹੋ ਗਿਆ।
ਤੁਹਾਡੇ ਘਰ ਦੇ ਵਿੱਚ ਆ ਕੇ ਮਾਰੀ?
ਹਾਂਜੀ, ਘਰ ਦੇ ਮੋਹਰੇ ਹੀ।
ਅੱਛਾ ਜੀ। ਬਾਹਰ ਸੱਦਿਆ ਤੁਹਾਨੂੰ ਉਹਨਾਂ ਨੇ?
ਮੈਂ ਬਾਹਰ ਹੀ ਸੀਗੇ, ਕਿਰਪਾਨ ਲੈ ਕੇ ਘੁੰਮਦੇ ਸਵੇਰ ਦੇ ਹੀ ਉਹ।
ਅੱਛਾ ਜੀ।
ਸਾਨੂੰ ਨਹੀਂ ਸੀ ਪਤਾ ਵੀ ਘੁੰਮਦੇ ਆ ਇਹ, ਵੀ ਇਸ ਕਰਕੇ ਘੁੰਮਦੇ ਆ, ਨਾਂ ਨਹੀਂ ਸੀ ਲੈਂਦੇ ਤੇ ਗਾਲਾਂ ਕੱਢੀ ਜਾਂਦੇ ਸੀ। ਮੈਂ ਆਈ ਦੁਕਾਨ ਤੋਂ 8 ਵਜੇ, ਉਹ ਰਾਹ ਦੇ ਵਿੱਚ ਹੀ ਸੀ। ਮੈਂ ਕਿਹਾ ਦੀਪੇ ਕੀ ਗੱਲ ਹੋਈ? ਕਹਿੰਦਾ ਪੋਸਟਰ ਕਾਹਦੇ ਲਗਵਾਏ? ਮੈਂ ਕਿਹਾ ਸਰਕਾਰ ਨੇ ਭੇਜੇ ਸੀ ਲਾਹ ਤੇ ਲਗਾਣੇ ਹੀ ਸੀ। ਤੇ ਐਡੀ ਤੋਂ ਤਲਵਾਰ ਹੱਥ 'ਚ ਪਹਿਲਾਂ ਹੀ ਸੀਗੇ, ਸਵੇਰ ਦੀ ਘੁੰਮਦਾ ਸੀ ਤਲਵਾਰ ਲੈ ਕੇ। ਤੇ ਉਹਨੇ ਪਹਿਲਾਂ ਮੇਰੇ ਮਾਰੀ, ਫਿਰ ਮੇਰੇ ਕੁੜੀ ਮਗਰ, ਤੁਹਾਡਾ ਕੁੜੀ ਮੇਰੀ ਅੰਦਰ ਵੜ ਗਈ, ਮੈਨੂੰ ਨੀ ਚੱਕਿਆ ਕੁੜੀ ਨੇ, ਅੰਦਰ ਭੱਜ ਗਈ, ਉਹ ਬਚ ਗਈ। ਫੇਰ ਅਸੀਂ ਦੋਨੋਂ ਸੀ ਘਰ, ਇਹ ਪੰਗੇ ਗਏ ਸੀ, ਮੁੰਡਾ ਮੇਰਾ ਭੂਆ ਦੇ ਗਿਆ ਸੀ।
ਤੇ ਬੇਟੀ ਤੁਹਾਡੀ ਤੇ ਤੁਸੀਂ ਘਰ ਸੀਗੇ?
ਹਾਂਜੀ, ਦਰਵਾਜ਼ੇ ਮੋਹਰੇ ਸੀ, ਅਸੀਂ ਆਪਣੇ ਦਰਵਾਜ਼ੇ ਮੋਹਰੇ ਸੀ।
ਹੁਣ ਸਰਕਾਰ ਤੋਂ ਤੁਸੀਂ ਕੀ ਵੈਸੇ ਮੰਗ ਕਰਦੇ ਆ?
ਬਸ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਹ ਨਸ਼ੇ ਸਾਡੇ ਪਿੰਡੋਂ ਜਾਣੇ ਚਾਹੀਦੇ ਆ ਸਾਰੇ। ਸਬੂਤ ਅਸੀਂ ਦੇਵਾਂਗੇ।
ਅਸੀਂ ਖੜੇ ਆ ਜੀ ਨਸ਼ੇ।
ਖੜੇ ਆ ਨਸ਼ੇ ਵਿਰੁੱਧ, ਅਸੀਂ ਸਾਰੇ ਦੱਸਾਂਗੇ ਕੌਣ ਵੇਚਦਾ ਕੌਣ, ਅਸੀਂ ਡਰਦੇ ਨਹੀਂ ਹੈਗੇ।
ਯੁੱਧ ਨਸ਼ਿਆਂ ਵਿਰੁੱਧ ਜੋ ਸਰਦਾਰ ਭਗਵੰਤ ਮਾਨ ਸਰਕਾਰ ਅੱਜ ਪੰਜਾਬ ਦੇ ਅੰਦਰ ਆਪਣੇ ਨੌਜਵਾਨ ਜਿਹੜੇ ਨਸ਼ੇ 'ਚ ਲੱਗੇ ਹੋਏ ਉਹਨਾਂ ਨੂੰ ਬਚਾਉਣ ਦੇ ਲਈ ਔਰ ਜਿਹੜੇ ਨਸ਼ਾ ਵੇਚ ਰਹੇ ਤਸਕਰ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਕੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੀ ਹੈ। ਉਸੇ ਲੜੀ ਦੇ ਵਿੱਚ ਜਦੋਂ ਆਮ ਲੋਕ ਖੜੇ ਹੋ ਗਏ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਦੋਂ ਇਹ ਗੱਲ ਕਹੀ ਤਾਂ ਪਿੰਡਾਂ ਦੇ ਪੰਚ, sarpanch, ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਸਭ ਦੇ ਮਨ 'ਚ ਇਹ ਆਈ ਕਿ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸਾਥ ਦੇਣਾ। ਉਸੇ ਕੜੀ ਦੇ ਵਿੱਚ ਸਾਡੇ sarpanch ਜਿਹੜੇ ਮਜਾਰਾ ਨੌ ਆਬਾਦ ਹੈ, ਜਿਨ੍ਹਾਂ ਨੂੰ ਰਾਜ ਸਾਹਿਬ ਦਾ ਮਜਾਰਾ ਕਹਿੰਦੇ ਹਾਂ ਅਸੀਂ, ਉੱਥੋਂ ਦੀ sarpanch ਪ੍ਰਵੀਨ, ਉਹਦੇ ਤੇ ਜਦੋਂ ਉਹਨੇ ਪੋਸਟਰ ਲਾਉਣ ਦੀ ਕੋਸ਼ਿਸ਼ ਕੀਤੀ, ਲੋਕਾਂ 'ਚ ਜਾਗਰਤੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਨਸ਼ੇੜੀ ਨੇ ਜਿਹੜਾ ਨਸ਼ੇ ਵੇਚਦਾ ਵੀ ਹੈ, ਕਰਦਾ ਵੀ ਹੈ, ਉਹਨੇ ਉੱਤੇ ਹਮਲਾ ਕੀਤਾ ਕਿਰਪਾਨ ਦੇ ਨਾਲ ਔਰ ਉਹ ਇਨਸਾਈਜ਼ਡ ਵੂੰਡ ਉਹਦੇ ਲੱਗਾ, ਕਹਿੰਦਾ ਉਹਦੇ ਨਾਲ ਉਹਦੇ ਦਿਮਾਗ ਦੇ ਅੰਦਰ ਵੀ ਸੋਜ ਆਈ ਹੈ। ਔਰ ਮੈਂ ਇਹ ਸਮਝਦਾ ਕਿ ਅੱਜ ਅਸੀਂ ਜਦੋਂ ਉਹਨੂੰ ਮਿਲਣ ਗਏ ਤਾਂ ਜਿਸ ਤਰ੍ਹਾਂ ਦਾ ਉਹਦਾ ਚਿਹਰਾ ਸੀ, ਜਿਸ ਤਰ੍ਹਾਂ ਉਹ ਗੱਲ ਕਰਦੀ ਸੀ, ਤਾਂ ਕਿਸੇ ਪਾਸੇ ਵੀ ਅਸੀਂ ਉਹਦਾ ਜਿਹੜਾ ਕਿਸੇ ਪਾਸੇ ਵੀ ਅਸੀਂ ਉਹਨੂੰ ਉਹਦਾ ਹੌਸਲਾ ਟੈਟੇ ਨਹੀਂ ਹੁੰਦਾ ਨਹੀਂ ਦੇਖਿਆ। ਅੱਜ ਮੈਂ ਉਸੇ ਲਈ ਹਸਪਤਾਲ ਉਹਨਾਂ ਦੀ ਖਬਰ ਨੂੰ ਆਇਆ ਸੀ ਔਰ ਜਿਸ ਤਰ੍ਹਾਂ ਦਾ ਹੌਸਲਾ ਉਹਨੇ ਦਿਖਾਇਆ, ਮੈਂ ਸਮਝਦਾ ਕਿ ਇਹ ਜਿਹੜੀ ਉਹਨਾਂ ਦੀ ਵੀਡੀਓ ਆ ਪੰਜਾਬ ਦੇ ਹਰ ਕੋਨੇ-ਕੋਨੇ ਜਾਣੀ ਚਾਹੀਦੀ ਆ, ਤਾਂ ਕਿ ਲੋਕ ਇਸ ਗੱਲ ਤੋਂ ਉਤਸ਼ਾਹਤ ਹੋਣ ਕਿ ਇੱਕ ਲੜਕੀ ਜੇਕਰ ਨਸ਼ਿਆਂ ਵਿਰੁੱਧ ਆਪਣੀ ਜਾਨ ਤੱਕ ਵੀ ਵਾਰ ਸਕਦੇ ਹੋਣ, ਕਹਿੰਦਾ ਮੈਂ ਉਸ ਲੈਵਲ ਤੱਕ ਜਾਣ ਨੂੰ ਤਿਆਰ ਆ, ਤਾਂ ਸਾਨੂੰ ਸਾਰਿਆਂ ਨੂੰ ਇੱਦਾਂ ਖੜਨਾ ਚਾਹੀਦਾ। ਔਰ ਮੈਂ ਇਹਨਾਂ ਨੂੰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਰਕਾਰ ਨੂੰ ਵੀ ਇਹਨਾਂ ਦਾ ਨਾਂ ਰਿਕਮੈਂਡੇਸ਼ਨ ਮੈਂ ਰਿਕਮੈਂਡ ਕਰਕੇ ਭੇਜੂੰਗਾ ਕਿ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ, ਤਾਂ ਕਿ ਇਹਨਾਂ ਦਾ ਜਦੋਂ ਸਾਰਾ ਸਰਕਾਰ ਇਹਨਾਂ ਨਾਲ ਖੜੇਗੀ, ਲੋਕ ਇਹਨਾਂ ਦੇ ਪਿੰਡ ਦੇ, ਮੈਂ ਦੇਖਿਆ ਸਾਰੇ ਇਲਾਕੇ ਦੇ ਲੋਕਾਂ ਦੇ ਮੈਨੂੰ ਸਭ ਦੇ ਫੋਨ ਆਇਆ ਕਿ ਬਈ ਜਿਹੜਾ ਦੋਸ਼ੀ ਹੈ ਉਹ ਬਖਸ਼ਣਾ ਨਹੀਂ ਚਾਹੀਦਾ। ਤੋ ਮੈਂ ਸਮਝਦਾ ਕਿ ਜਦੋਂ ਲੋਕ ਸਾਰੇ ਖੜ ਜਾਣ, ਔਰ ਸਭ ਤੋਂ ਵੱਡੀ ਗੱਲ ਜਿਹਦੇ ਤੇ ਹਮਲਾ ਹੋਇਆ, ਨਹੀਂ ਤਾਂ ਜਨਾਨੀਆਂ ਰੋ ਪਿੱਟ ਕੇ ਦੁਆ ਕਰਨ ਲੱਗ ਪੈਂਦੀਆਂ ਵੀ ਮੇਰੇ ਪਤਾ ਨਹੀਂ ਕੀ ਹੋ ਗਿਆ। ਜਿਸ ਤਰ੍ਹਾਂ ਦਾ ਹੌਸਲਾ ਆ, ਉਹ ਅੱਗੇ ਵੀ ਲੜਾਈ ਜਾਰੀ ਰੱਖੇਗੀ। ਉਹਦੀ ਲੜਾਈ ਦੇ ਵਿੱਚ ਅਸੀਂ ਸਾਰੇ ਉਹਦੇ ਨਾਲ ਆ। SHO ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹ ਬਸ ਬੰਦਾ ਕਿਸੇ ਪਾਸਿਓਂ ਵੀ ਅਸੀਂ ਬਖਸ਼ਣ ਨਹੀਂ ਦੇਣਾ, ਕਿਉਂਕਿ ਅਸੀਂ ਤਾਂ ਉਹੀ ਕੁਝ ਕਰਨਾ ਜੋ ਕਾਨੂੰਨ ਕਹਿੰਦਾ ਆ। ਅਸੀਂ ਇਹ ਵੀ ਨਹੀਂ ਕਿਹਾ ਕਿ ਕਹਿੰਦਾ ਕਾਨੂੰਨ ਤੋਂ ਬਾਹਰ ਜਾਣਾ, ਪਰ ਅੱਜ ਸਾਰੇ ਅਸੀਂ ਇਹਦੇ ਨਾਲ ਆ ਔਰ ਉਹ ਬੰਦਾ ਬਖਸ਼ਿਆ ਨਹੀਂ ਜਾਏਗਾ, ਉਹਨੂੰ ਹਰ ਤਰ੍ਹਾਂ ਦੀ ਸਜ਼ਾ ਮਿਲ ਕੇ ਰਹੇਗੀ।